ਮਾਨ ਸਾਹਿਬ ਨੇ ਜਿਹੜੇ ਦੋ ਸਾਲ ਕੰਮ ਕੀਤੇ ਸਰ, ਉਹਨਾਂ ਕੰਮਾਂ ਦੇ ਆਧਾਰ ਦੇ ਉੱਤੇ ਬਹੁਤ ਆਰਾਮ ਨਾਲ ਮਤਲਬ ਸੀਟ ਕੱਢ ਲਾਂਗੇ, ਕੋਈ ਚੱਕਰ
ਤੁਹਾਡੇ ਆਪਣੇ ਵਿਧਾਇਕ ਕਹਿ ਰਹੇ ਨੇ ਕਿ ਨਸ਼ਾ ਸ਼ਰੇਆਮ ਵਿਕ ਰਿਹਾ ਹੈਗਾ, ਉਹਨਾਂ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਵਿਰੋਧੀ ਧਿਰ ਲਗਾਤਾਰ।
ਪ੍ਰਤਾਪ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਨਹੀਂ। ਨਹੀਂ, ਕੋਈ ਨਹੀਂ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਸਵਾਲ ਜੋਸ਼ੀ ਦਾ, ਸਵਾਲ ਅਕਾਲੀ ਦਲ ਦਾ। ਸਾਡੀ ਤਾਂ ਅਕਾਲੀ ਦਲ ਨਾਲ ਲੜਾਈ ਹੈ, ਜੋਸ਼ੀ ਨਾਲ ਥੋੜ੍ਹੀ ਹੈ। ਸੁਖਬੀਰ ਬਾਦਲ ਹੋਣੀ ਆਪਣਾ ਰਿਪੋਰਟ ਕਾਰਡ ਦੇਣਗੇ। ਮਤਲਬ ਮੈਨੂੰ ਲੱਗਦਾ ਕਿ ਅਸੀਂ ਮਤਲਬ ਲੱਖਾਂ ਦੀ ਲੀਡ, ਦੋ ਦੋ ਲੱਖ ਤੋਂ ਉੱਪਰ।
ਔਜਲਾ ਸਾਹਿਬ, ਤੁਹਾਨੂੰ ਕੀ ਲੱਗਦਾ
ਉਹ ਆਪਣੇ ਹਲਕੇ ਲਈ ਕੋਈ ਪ੍ਰੋਜੈਕਟ ਲੈ ਕੇ ਆਉਂਦੇ। ਐਮਐਲਏ ਐਮਪੀ ਨੇ ਗਲੀਆਂ ਨਾਲੀਆਂ ਥੋੜ੍ਹੀਆਂ ਬਣਾਉਣੀਆਂ ਹੁੰਦੀਆਂ, ਉਹਨਾਂ ਦਾ ਆਪਣੀ ਸਟੇਟ ਵਾਸਤੇ, ਆਪਣੇ ਹਲਕੇ ਵਾਸਤੇ ਪ੍ਰੋਜੈਕਟ ਲੈ ਕੇ ਆਉਣੇ ਹੁੰਦੇ। ਅੱਜ ਤੱਕ ਜਿੰਨੇ ਉੱਥੇ ਐਮਪੀ ਬਣੇ, ਅੰਮ੍ਰਿਤਸਰ ਲਈ ਕੋਈ ਪ੍ਰੋਜੈਕਟ ਨਹੀਂ ਲੈ ਕੇ ਆਏ।
ਜਿਹੜੀ ਆਸਾਨ ਰਹਿਣ ਵਾਲੀ ਹੈ।
ਬਹੁਤ ਆਸਾਨ, ਜਿੱਤ ਜਾਗੇ ਬਹੁਤ ਆਰਾਮ ਨਾਲ। ਮਾਨ ਸਾਹਿਬ ਨੇ ਜਿਹੜੇ ਦੋ ਸਾਲ ਕੰਮ ਕੀਤੇ ਸਰ, ਉਹਨਾਂ ਕੰਮਾਂ ਦੇ ਆਧਾਰ ਦੇ ਉੱਤੇ ਬਹੁਤ ਆਰਾਮ ਨਾਲ ਮਤਲਬ ਸੀਟ ਕੱਢ ਲਾਂਗੇ, ਕੋਈ ਚੱਕਰ
ਤੁਹਾਡੇ ਆਪਣੇ ਵਿਧਾਇਕ ਕਹਿ ਰਹੇ ਨੇ ਕਿ ਨਸ਼ਾ ਸ਼ਰੇਆਮ ਵਿਕ ਰਿਹਾ ਹੈਗਾ, ਉਹਨਾਂ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਵਿਰੋਧੀ ਧਿਰ ਲਗਾਤਾਰ।
ਪ੍ਰਤਾਪ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਨਹੀਂ। ਨਹੀਂ, ਕੋਈ ਨਹੀਂ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਉਦੋਂ ਵੀ ਉਹਨਾਂ ਨਾਲ ਗੱਲ ਹੋਈ ਸੀਗੀ, ਏਦਾਂ ਦੀ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਗਾ। ਦੇਖੋ, ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਉਹ ਸਾਰੇ ਪੰਜਾਬ 'ਚ, ਪਰ ਅਸੀਂ ਸਾਰਾ ਕੁਝ ਕੰਟਰੋਲ ਕੀਤਾ, ਕੋਈ ਏਦਾਂ ਦੀ ਗੱਲ
ਧਾਲੀਵਾਲ ਸਾਹਿਬ, ਚੁਣੌਤੀ ਚੁਣੌਤੀ ਕਿਹਦੇ ਨਾਲ ਮੰਨਦੇ ਹੋ, ਕਿਉਂਕਿ ਹਰੇਕ
ਧਾਲੀਵਾਲ ਸਾਹਿਬ,
ਫਾਈਟ ਕਿਹਦੇ ਨਾਲ?
ਧਿਰ ਆਪਣਾ ਆਪਣਾ
ਕਿਸੇ ਨਾਲ ਵੀ ਨਹੀਂ, ਕਿਸੇ ਨਾਲ ਵੀ ਨਹੀਂ। ਚਲੋ ਜਿੱਦਾਂ ਆਰਾਮ ਨਾਲ।
ਤੇ ਸਿਟਿੰਗ ਐਮਪੀ ਗੁਰਜੀਤ ਸਿੰਘ ਔਜਲਾ ਵੀ ਤੁਹਾਡੇ ਮੁਕਾਬਲੇ ਨੇ, ਤਰਨਜੀਤ ਸਿੰਘ ਸੰਧੂ ਨੇ ਉੱਥੇ, ਅਨਿਲ ਜੋਸ਼ੀ ਦਾ ਵੀ ਕਹਿੰਦੇ ਚੰਗਾ ਉੱਥੇ ਹੈਗਾ ਕਾਡਰ ਉਹਨਾਂ ਦਾ ਅਕਾਲੀ ਦਲ ਦਾ।
ਨਹੀਂ ਨਹੀਂ ਨਹੀਂ, ਉਹਨਾਂ ਦਾ ਆਪਣੇ ਹਲਕੇ 'ਚ ਜਿੱਥੇ ਰਹੇ ਹੋ, ਉਹ ਹਲਕੇ 'ਚ ਕੁਛ ਥੋੜ੍ਹਾ ਬਹੁਤਾ ਹੈਗਾ। ਬਾਕੀ ਕੀਤਾ ਕੀ ਹੈ ਸਵਾਲ ਤੇ ਉਹ ਸਵਾਲ ਜੋਸ਼ੀ ਦਾ, ਸਵਾਲ ਅਕਾਲੀ ਦਲ ਦਾ। ਸਾਡੀ ਤਾਂ ਅਕਾਲੀ ਦਲ ਨਾਲ ਲੜਾਈ ਹੈ, ਜੋਸ਼ੀ ਨਾਲ ਥੋੜ੍ਹੀ ਹੈ। ਸੁਖਬੀਰ ਬਾਦਲ ਹੋਣੀ ਆਪਣਾ ਰਿਪੋਰਟ ਕਾਰਡ ਦੇਣਗੇ ਵੀ ਕੀ ਕੀਤਾ ਉਹਨਾਂ ਨੇ। ਸੁਣਦੇ ਕਿਤੇ
ਤੁਹਾਡੀ ਤੁਹਾਡੀ ਪ੍ਰਾਇੋਰਟੀ ਕੀ ਰਹਿਣ ਵਾਲੀ ਹੈਗੀ ਆ ਅੰਮ੍ਰਿਤਸਰ ਨੂੰ ਲੈ ਕੇ?
ਸਾਡੀ ਜਿਹੜਾ ਅੰਮ੍ਰਿਤਸਰ ਹੈ, ਕਿਸੇ ਜ਼ਮਾਨੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਜਿਹੜੀ ਸੀਗੀ ਬਹੁਤ ਵੱਡੇ ਲੈਵਲ ਤੇ ਸੀ। ਅੱਜ ਇੰਡਸਟਰੀ ਜਿਹੜੀ ਉੱਥੋਂ ਖਤਮ ਹੋਈ ਹੈ। ਇੰਡਸਟਰੀ ਨੂੰ ਸਭ ਤੋਂ ਪਹਿਲਾਂ ਵਾਪਸ ਲੈ ਕੇ ਆਉਣਾ, ਉਹ ਮੇਰੀ ਪ੍ਰਾਇਓਰਟੀ।
ਧਾਲੀਵਾਲ ਸਾਹਿਬ, ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਅੰਮ੍ਰਿਤਸਰ ਹਲਕੇ ਦੇ ਵਿੱਚ, ਤਾਂ ਕਿੱਦਾਂ ਦਾ ਰਿਸਪੌਂਸ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ?
ਬਹੁਤ ਲੋਕ ਪਿਆਰ ਕਰਦੇ, ਬਹੁਤ ਜ਼ਿਆਦਾ ਲੋਕ ਪਿਆਰ ਕਰਦੇ ਆ। ਔਰ ਮਤਲਬ ਮੈਨੂੰ ਲੱਗਦਾ ਕਿ ਅਸੀਂ ਮਤਲਬ ਲੱਖਾਂ ਦੀ ਲੀਡ, ਦੋ ਦੋ ਲੱਖ ਤੋਂ ਉੱਪਰ।
ਔਜਲਾ ਸਾਹਿਬ, ਤੁਹਾਨੂੰ ਕੀ ਲੱਗਦਾ ਕੀ ਨਹੀਂ ਕਰ ਪਾਏ ਜਿਹੜੇ ਅਹ, ਮੌਜੂਦਾ ਉੱਥੇ ਐਮਪੀ ਸੀ, ਕੀ ਹੋਣਾ ਚਾਹੀਦਾ ਸੀ, ਕਿਹੜੀਆਂ ਕਮੀਆਂ ਤੁਹਾਨੂੰ ਨਜ਼ਰ ਆਈਆਂ ਉੱਥੇ?
ਨਹੀਂ, ਉਹਨਾਂ ਨੇ ਕੀਤਾ ਹੀ ਕੁਝ ਨਹੀਂ। ਕੀ ਨਹੀਂ ਕਰਕੇ ਪਾਏ, ਉਹਨਾਂ ਨੇ ਕੀਤਾ ਹੀ ਕੁਝ ਨਹੀਂ। ਦੇਖੋ, ਜਿਹੜਾ ਐਮਐਲਏ ਹੁੰਦਾ, ਜਿਹੜਾ ਐਮਪੀ ਹੁੰਦਾ, ਉਹ ਆਪਣੇ ਹਲਕੇ ਲਈ ਕੋਈ ਪ੍ਰੋਜੈਕਟ ਲੈ ਕੇ ਆਉਂਦਾ। ਐਮਐਲਏ ਐਮਪੀ ਨੇ ਗਲੀਆਂ ਨਾਲੀਆਂ ਥੋੜ੍ਹੀਆਂ ਬਣਾਉਣੀਆਂ ਹੁੰਦੀਆਂ, ਉਹਨਾਂ ਦਾ ਆਪਣੀ ਸਟੇਟ ਵਾਸਤੇ, ਆਪਣੇ ਹਲਕੇ ਵਾਸਤੇ ਪ੍ਰੋਜੈਕਟ ਲੈ ਕੇ ਆਉਣੇ ਹੁੰਦੇ। ਅੱਜ ਤੱਕ ਜਿੰਨੇ ਉੱਥੇ ਐਮਪੀ ਬਣੇ, ਅੰਮ੍ਰਿਤਸਰ ਲਈ ਕੋਈ ਪ੍ਰੋਜੈਕਟ ਨਹੀਂ ਲੈ ਕੇ ਆਏ। ਔਰ ਆਪਾਂ ਜਾਵਾਂਗੇ ਅੰਮ੍ਰਿਤਸਰ ਸ਼ਹਿਰ ਵਾਸਤੇ ਵਧੀਆ ਪ੍ਰੋਜੈਕਟ ਜਿਹੜੇ ਉਹ ਲੈ।
ਇੱਕ ਅੰਤਰਰਾਸ਼ਟਰੀ ਫਲਾਈਟਾਂ ਦਾ ਮਸਲਾ ਬੜੇ ਲੰਮੇ ਸਮੇਂ ਤੋਂ ਹੈਗਾ ਕਿ ਏਅਰਪੋਰਟ ਬਹੁਤ ਸ਼ਾਨਦਾਰ ਬਣਿਆ ਹੋਇਆ ਪਰ ਫਲਾਈਟਾਂ ਨਹੀਂ ਆ ਰਹੀਆਂ।
ਅੰਤਰਰਾਸ਼ਟਰੀ ਅੰਤਰਰਾਸ਼ਟਰੀ ਮਸਲਾ ਵੀ ਆ, ਫਲਾਈਟਾਂ ਜਿਹੜੀਆਂ, ਔਰ ਜਿਹੜਾ ਕਾਰਗੋ ਟਰਮੀਨਲ ਦਾ ਮਸਲਾ।
ਫਲਾਈਟਾਂ।
ਔਰ ਮੈਂ ਮਤਲਬ ਜਦੋਂ ਆਇਆ ਲੋਕ ਸਭਾ ਚ ਵਿੱਚ ਜਿਹੜੀ ਵੀ ਸਰਕਾਰ ਬਣੂਗੀ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅੰਮ੍ਰਿਤਸਰ ਇੱਕ ਧਾਰਮਿਕ ਸਿਟੀ ਹੈ। ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ, ਅੰਮ੍ਰਿਤਸਰ ਤੋਂ ਪਟਨਾ ਸਾਹਿਬ, ਅੰਮ੍ਰਿਤਸਰ ਤੋਂ ਵਾਰਾਣਸੀ, ਜਿਹੜੇ ਸਾਡੇ ਧਾਰਮਿਕ ਪਲੇਸ ਨੇ, ਉਹਨਾਂ ਤੋਂ ਸਿੱਧੀਆਂ ਡਾਇਰੈਕਟ ਫਲਾਈਟਾਂ ਜਿਹੜੀਆਂ ਉਹ ਚਲਾਈਆਂ, ਜਿਹੜੀਆਂ ਨਹੀਂ ਚੱਲ।
ਠੀਕ ਹੈ ਸਰ, ਸਰ, ਸਰ।